ਸਿਰਾਂ ਤੇ ਪੱਗਾਂ ਬੰਨ੍ਹੀਆਂ, ਦਿਖਣ ਨੂੰ ਸਿੱਖ ਆ, ਪਰ ਉਹ ਗੱਲ ਕਰੀ ਜਾਂਦੇ ਆ ਵੀ ਜਿਹੜਾ ਰਾਮ ਆ ਗੁਰਬਾਣੀ 'ਚ ਜਿਹੜਾ ਦਸ਼ਰਥ ਦੇ ਬੇਟੇ ਨੂੰ ਕਿਹਾ ਗਿਆ ਆ। ਤੇ ਉਹਦੇ ਵਿੱਚ ਅੱਜ ਮੈਂ ਸਵੇਰੇ ਵੀ ਜਿਹੜੀ ਵੀਡੀਓ ਆਪਾਂ ਦੇਖਣ ਆ ਨਾਮਧਾਰੀਆਂ ਵੱਲੋਂ, ਜਿਹੜਾ ਕਿ ਉੱਚੀ ਉੱਚੀ ਚਮਟਿਆਂ ਨਾਲ ਬੋਲਣ ਦੇ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਈਆਂ, ਕੋਈ ਅਲਾਏ। ਉਹ ਭੁੱਲੜੋ, ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਪਹਿਲੀ ਗੱਲ ਆ, ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕ ਓੰਕਾਰ ਤੋਂ ਜਿਹੜਾ ਹੈਗਾ ਆ ਸਾਰਿਆਂ ਦਾ ਇਹਨਾਂ ਦਾ ਭੋਗ ਪਾ ਦਿੱਤਾ ਗਿਆ ਸੀਗਾ। ਸਿਰਫ ਗੁਰੂ ਗ੍ਰੰਥ ਸਾਹਿਬ ਜੀ ਤੋਂ ਪਹਿਲੇ ਜਿਹੜੇ ਅੰਗ ਤੋਂ ਸ਼ੁਰੂ ਹੋਈ ਸੀ ਬਾਣੀ, ਧੰਨ ਗੁਰੂ ਨਾਨਕ ਪਾਤਸ਼ਾਹ, ਗੁਰੂ ਨਾਨਕ ਪਾਤਸ਼ਾਹ ਸਿੱਖਾਂ ਦੇ ਪਹਿਲੇ ਗੁਰੂ, ਉਹਨਾਂ ਨੇ ਗੱਲ ਕਰ ਦਿੱਤੀ ਸੀ ਇੱਕ ਓੰਕਾਰ ਦੀ, ਵੀ ਇੱਕ ਓੰਕਾਰ ਦਾ ਵੀ ਪਰਮੇਸ਼ਰ ਇੱਕ ਆ, ਉਹ ਤੋਂ ਬਿਨਾਂ ਕੋਈ ਨਹੀਂ। ਜਿਹੜਾ ਵੀ ਗੁਰੂ ਗ੍ਰੰਥ ਸਾਹਿਬ 'ਚ ਰਾਮ ਸ਼ਬਦ ਆਇਆ ਆ, ਉਹ ਇੱਕ ਰਮਿਆ ਹੋਇਆ ਰਾਮ ਦਾ ਆਇਆ ਨਾਮ, ਜਿਹੜਾ ਸੰਸਾਰ ਵਿੱਚ ਸਾਰੀ ਦੁਨੀਆ 'ਚ ਰਮਿਆ ਹੋਇਆ ਆ। ਪਰ ਸਾਡੇ ਜਿਹੜੇ ਇੰਨੇ ਚਾਅ ਚਾਅ ਦੇ ਵਿੱਚ ਅਯੋਧਿਆ ਦੇ ਮੰਦਿਰ 'ਚ ਜਾ ਰਹੇ ਆ ਸਾਡੇ ਸਿੱਖ, ਮੈਂ ਇਹ ਚੀਜ਼ ਦਾ ਵਿਰੋਧ ਨਹੀਂ ਕਰਦਾ, ਹਿੰਦੂ ਵੀਰਾਂ ਨੂੰ ਮੁਬਾਰਕ ਆ, ਉਹ ਵਧੀਆ ਤਰ੍ਹਾਂ ਕਰਨ, ਆਪਣਾ ਉਹਨਾਂ ਦਾ ਧਰਮ ਆ। ਪਰ ਸਾਡੇ ਸਿੱਖ ਜਿਹੜੇ ਆ, ਪੱਗਾਂ ਵਾਲੇ ਆ, ਨਾਮਧਾਰੀ ਹੋ ਗਏ ਜਾਂ ਹੋਰ ਕੋਈ ਹੋ ਗਏ, ਉਹ ਗਲਤ ਜਿਹੜਾ ਅਰਥ ਕਰਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਮੈਂ ਉਹਨਾਂ ਨੂੰ ਕਹਿਣਾ ਤੁਸੀਂ ਬਾਜ਼ ਆ ਜਾਓ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਰਾਮ ਸ਼ਬਦ ਆ, ਜਿਹੜਾ ਸਾਡੇ ਨਾਲ ਮਰਜ਼ੀ ਵੱਡੇ ਤੋਂ ਵੱਡਾ ਇਹਨਾਂ ਦਾ ਹਿੰਦੂਆਂ ਦਾ ਕੋਈ ਵੀ ਜਿਹੜਾ ਸਾਡੇ ਨਾਲ ਬਹਿ ਕੇ ਜਦੋਂ ਮਰਜ਼ੀ ਵਿਚਾਰ ਕਰ ਲਵੇ। ਹਿੰਦੂ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਸ਼ਬਦ ਆਇਆ, ਜਿੱਥੇ ਰਾਮ ਆਇਆ ਆ, ਉੱਥੇ ਰਾਮ ਦੀ ਗੱਲ ਕੀਤੀ ਆ ਵੀ ਰਾਮ ਜਦੋਂ ਸੀਤਾ ਉਹਨਾਂ ਦੀ ਗਈ ਤੇ ਬਾਅਦ ਚੋਂ ਰਾਮ ਵੀ ਜਿਹੜਾ ਰੋਇਆ ਸੀਗਾ, ਗੁਰੂ ਨਾਨਕ ਪਾਤਸ਼ਾਹ ਨੇ ਆਪਣੀ ਬਾਣੀ 'ਚ ਲਿਖਿਆ ਆ। ਪਰ ਜਿਹੜੇ ਰਮੇ ਹੋਏ ਦੀ ਗੱਲ ਕੀਤੀ ਆ, ਉਹ ਗੱਲ ਰਮੇ ਹੋਏ ਦੀ ਕੀਤੀ ਆ, ਜਿਹੜਾ ਪ੍ਰਮਾਤਮਾ ਸਾਰੀ ਦੁਨੀਆ, ਸਾਰੀ ਕਾਇਨਾਤ ਵਸ ਰਿਹਾ, ਉਸ ਰਾਮ ਦੀ ਗੱਲ ਕੀਤੀ ਆ। ਤੇ ਮੈਂ ਫਿਰ ਵੀ ਇੱਕ ਵਾਰੀ ਗੱਲ ਕਰਦਾ ਆ ਵੀ ਜਿਹੜੇ ਆਪਣੇ ਆਪ ਨੂੰ ਸਿੱਖ ਕਹਿੰਦੇ ਵੀ ਮੈਂ ਸਿੱਖ ਆ, ਆਪਾਂ ਉਹ ਆ ਜਾਂ ਵੋ ਆ, ਤੇ ਜਿਹੜੇ ਰਾਮ ਮੰਦਰਾਂ ਨੂੰ ਬੜੇ ਹੋਏ ਪਏ ਆ, ਕਾਹਲੇ ਪਏ ਆ ਵੀ ਜਾਣ ਨੂੰ ਵੀ ਆਪਾਂ ਉੱਥੇ ਜਿਹੜੀ ਮੂਰਤੀ ਸਥਾਪਨਾ ਜਿਹੜੀ ਆਪਾਂ ਦੇਖਾਂਗੇ। ਮੈਂ ਆਪਣੇ ਸਿੱਖਾਂ ਨੂੰ ਬੇਨਤੀ ਕਰਦਾ, ਉਹ ਦਰਬਾਰ ਸਾਹਿਬ ਵੀ ਯਾਦ ਰੱਖਿਓ, ਉਹ ਕਿਹਨਾਂ ਨੇ ਢਵਾਇਆ ਸੀਗਾ, ਯਾਦ ਰੱਖਿਓ। ਉਹ ਮੈਂ ਇਹਨਾਂ ਹਿੰਦੂ ਵੀਰਾਂ ਦੀ ਨਹੀਂ ਗੱਲ ਕਰਦਾ, ਮੈਂ ਜਿਹੜੇ ਉੱਥੇ ਉਦਘਾਟਨ ਕਰ ਰਹੇ ਆ ਬੀਜੇਪੀ ਵਾਲੇ, ਅਕਾਲੀ ਦੇ ਦੂਸਰੇ ਜਿਹੜੇ ਹੈਗੇ ਆਪਣੇ ਕਾਂਗਰਸ ਵਾਲੇ, ਇਹਨਾਂ ਨੇ ਉੱਥੇ ਉਦਘਾਟਨ ਕਰਨੇ ਕਰਨੇ ਕਿਹਨਾਂ ਨੇ ਆ? ਤੇ ਆਪਣਾ ਦਰਬਾਰ ਸਾਹਿਬ ਯਾਦ ਰੱਖਿਓ। ਦਰਬਾਰ ਸਾਹਿਬ ਕੀ, 37 ਗੁਰਦੁਆਰਿਆਂ ਸਾਹਿਬ ਦੇ ਜਦੋਂ ਇਹਨਾਂ ਨੇ ਇਹ ਦਰਬਾਰ ਸਾਹਿਬ ਤੇ ਟੈਂਕ ਚਾੜ੍ਹੇ ਸੀਗੇ, ਤੇ ਦੁਬਾਰਾ ਉਹਨਾਂ ਨੇ 37 ਗੁਰੂ ਘਰਾਂ ਵਿੱਚ ਵੀ ਅਟੈਕ ਕੀਤੇ, ਤੇ ਅੱਜ ਉਹੀ ਤੁਹਾਨੂੰ ਸੱਦਾ ਦੇ ਰਹੇ ਆ। ਤੇ ਬੜੀ ਹੈਰਾਨਗੀ ਵਾਲੀ ਗੱਲ ਆ ਕਿ ਸਾਡਾ ਜਿਹੜਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਦੇਖੋ, ਉਹਦਾ ਅੱਜ ਤੱਕ ਕੋਈ ਬਿਆਨ ਨਹੀਂ ਆਇਆ ਵੀ ਸੰਗਤ ਜਿਹੜੀ ਆ, ਜਿਹੜੀ ਮਤਲਬ ਆਪਣੇ ਆਪ ਨੂੰ ਸਿੱਖ ਕਹਾਉਂਦੇ ਪਏ ਆ, ਪਰ ਸਿੱਖ ਹੈ ਨਹੀਂ, ਆਪਣੇ ਆਪ ਨੂੰ ਕਹਿੰਦੇ ਵੀ ਆਪਾਂ ਸਿੱਖ ਆ, ਉਹ ਗਲਤ ਜਿਹੜੀ ਵਰਤੋਂ ਕਰ ਰਹੇ ਆ ਰਾਮ ਸ਼ਬਦ ਦੀ, ਉਹ ਬਾਜ ਆ ਜਾਣ। ਜਿੱਥੇ ਰਾਮ ਲਿਖਿਆ ਆ, ਉੱਥੇ ਉਹਨਾਂ ਨੇ ਗੱਲ ਕੀਤੀ ਆ ਉਹਨਾਂ ਦੀ, ਪਰ ਜਿੱਥੇ ਪੂਰੇ ਗੁਰੂ ਗ੍ਰੰਥ ਸਾਹਿਬ ਵਿੱਚ ਗੱਲ ਹੋਈ ਆ, ਇਸ ਰਾਮ ਦੀ ਨਹੀਂ ਹੋਈ, ਦਸ਼ਰਥ ਵਾਲੇ ਦੀ ਗੱਲ ਹੋਈ ਆ ਗੁਰੂ ਗ੍ਰੰਥ ਸਾਹਿਬ ਵਿੱਚ ਰਾਮ ਦੀ, ਜਿਹੜਾ ਵਿਆਪਕ, ਜਿਹੜਾ ਸਾਰੀ ਦੁਨੀਆ 'ਚ ਵਸਣ ਡਿਆ, ਪੂਰੀ ਕਾਇਨਾਤ ਵਿੱਚ ਵਸ ਰਿਹਾ ਆ। ਤੇ ਮੈਂ ਆਪਣੇ ਆ ਸਿੱਖ ਜਿਹੜੇ ਜਾ ਰਹੇ ਆ ਦਾੜ੍ਹੀਆਂ ਵਾਲੇ ਬੜੇ, ਤੇ ਹੁੰਮ ਹੁਮਾ ਕੇ ਆਪਾਂ ਜੀ ਚਲੀਏ ਉੱਥੇ, ਪਰ ਤੁਸੀਂ ਇਹ ਯਾਦ ਰੱਖਿਓ, ਇਹ ਉਹੀ ਸੀਗੇ ਜਿਨ੍ਹਾਂ ਨੇ ਸਾਡੇ ਗੁਰੂ ਘਰਾਂ ਤੇ ਜਿਹੜੇ ਅਟੈਕ ਕਰਕੇ ਜਿਹੜਾ ਦਰਬਾਰ ਸਾਹਿਬ ਢਾਇਆ ਸੀਗਾ। ਅੱਜ ਉਹੀ ਬੰਦੇ ਜਿਹੜੇ ਆ ਉੱਥੇ ਉਦਘਾਟਨ ਕਰ ਰਹੇ, ਬੀਜੇਪੀ ਜੋ ਕਾਂਗਰਸ ਵਾਲੇ ਹੋਰ ਵੀ ਜਿਹੜੇ ਹੈਗੇ ਆ। ਪਰ ਸਾਨੂੰ ਕੋਈ ਗੱਲ ਨਹੀਂ, ਪਰ ਜਿਹੜੇ ਹਿੰਦੂ ਵੀਰ ਉਹ ਮਨਾਉਣ, ਸਾਨੂੰ ਇਹਦੇ ਵਿੱਚ ਕੋਈ ਗੱਲ ਨਹੀਂ। ਪਰ ਮੈਂ ਆਪਣੇ ਜਿਹੜੀ ਸੰਗਤ ਨੂੰ ਇਹ ਬੇਨਤੀ ਕਰਦਾ, ਆਪਣਾ ਤੁਸੀਂ ਜਲੂਸ ਨਾ ਕੱਢੋ। ਆਪਾਂ ਜਿਹੜਾ ਹੈਗੇ ਆ ਗੁਰੂ ਗ੍ਰੰਥ ਸਾਹਿਬ ਸ਼ਬਦ ਦੇ ਪੁਜਾਰੀ ਆ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਆ, ਆਪਾਂ ਮੂਰਤੀ ਦੇ ਪੁਜਾਰੀ ਨਹੀਂ। ਉੱਥੇ ਗੱਲ ਮੂਰਤੀ ਦੀ ਹੋਣੀ ਆ। ਇਹ ਜਿਹੜੇ ਆਪਾਂ ਸਿੱਖ ਆ, ਸਿੱਖ ਜਿਹੜਾ ਗੁਰੂ ਗ੍ਰੰਥ ਸਾਹਿਬ ਸ਼ਬਦ ਦਾ ਪੁਜਾਰੀ ਆ, ਇੱਕ ਓੰਕਾਰ ਦਾ ਵਿਆਪਕ ਜਿਹੜਾ ਰਾਮ ਆ ਸਾਡਾ ਅਕਾਲ ਪੁਰਖ ਆ, ਗੁਰੂ ਨਾਨਕ ਪਾਤਸ਼ਾਹ, ਉਹੀ ਸਾਡੇ ਗੁਰੂ ਆ, ਗੁਰੂ ਗ੍ਰੰਥ ਸਾਹਿਬ ਜੀ ਗੁਰੂ ਸਾਡੇ ਆ। ਫਿਰ ਮੈਂ ਕਹਿੰਦਾ ਬਾਜ ਆ ਜਾਓ, ਨਹੀਂ ਤਾਂ ਆਪਾਂ ਜਿਹੜਾ ਆ ਇਹ ਜਿਹੜੀ ਇਸ ਤੋਂ ਬਾਅਦ ਜਿਹੜਾ ਵੀ ਕੋਈ ਵੀਡੀਓ ਪਾਊਗਾ, ਗਲਤ ਜਿਹੜੀ ਸ਼ਬਦ ਅਰਥ ਕਰੂਗਾ ਗੁਰੂ ਗ੍ਰੰਥ ਸਾਹਿਬ ਜੀ, ਉਹ ਤੇ ਜਿਹੜੀ ਬਣਦੀ ਕਾਰਵਾਈ ਵੀ ਕਰਾਵਾਂਗੇ।
जो लोग हिंदू सिख एकता का विरोध करते हैं, उनको आईने दिखाना आया है। ਗੁਰੂ ਨਾਨਕ ਦੇ
ਸਿੱਖ ਹਾਂ, ਅਸੀਂ ਸਾਰੇ ਇੱਕ ਹਾਂ। ਪੰਥ ਪਾੜਨਾ ਪਾਪ ਹੈ, ਏਕਤਾ ਵਿੱਚ ਪ੍ਰਤਾਪ ਹੈ।
सियापति रामचंद्र की जय। सियापति रामचंद्र की
जय। ਗੁਰੂ ਗੋਬਿੰਦ ਸਿੰਘ ਕੀ ਜੈ। ਗੁਰੂ ਗੋਬਿੰਦ ਸਿੰਘ ਜੀ ਕੀ आज उनका प्रकाश पर्व भी और भगवान राम का उत्सव दोनों एक साथ खुशी में।
तो हमारे साथ खास एक आए हैं दीदी हमारी रानी, जो नेपाल से है, नेपाल घराने की रानी दीदी है, आए हैं इधर में। तो इनसे भी बहुत स्नेह है हमारा कि जब के आए, हम हनुमान किला में आए हैं तो वहीं हमारे पास ठहर रहे हैं। बहुत ही प्यार इन्होंने दिया है, ये खास बात है।
आप लोग भी खूब लंगर वंगर लगा रहे हैं, पता हाँ?
बिल्कुल, बिल्कुल। हमारा चल रहा है 14 जनवरी से हमारा, पहले हवन यज्ञ किया मकर संक्रांति से। मकर संक्रांति दो तरह से हम मनाते हैं। एक तो गुरु गोबिंद सिंह जी के जो 40 सिख थे, वो मुक्तसर की पावन पवित्र धरती में पंजाब में शहीद हुए थे, वो उसी की याद में भी मनाते हैं। मकर संक्रांति वैसे शास्त्र के अनुसार उसको मनाया जाता है, लेकिन हमारे उसमें भी दो बातें हैं, उसको हम खूब मनाते हैं।
तो अभी आप सरयू पर ये जो कार्यक्रम करने आए, इसके पीछे क्या भाव था?
इसके पीछे जो लोग हिंदू सिख एकता का विरोध करते हैं, हम उनको आईने दिखाना आए हैं कि हम सब एक हैं। ਗੁਰੂ ਨਾਨਕ ਦੇ ਸਿੱਖ ਹਾਂ,
ਅਸੀਂ ਸਾਰੇ ਇੱਕ ਹਾਂ। ਪੰਥ ਪਾੜਨਾ ਪਾਪ ਹੈ, ਏਕਤਾ ਵਿੱਚ ਪ੍ਰਤਾਪ ਹੈ।
ਗੁਰੂ ਨਾਨਕ ਦੇ ਸਿੱਖ
ਹਾਂ, ਅਸੀਂ ਸਾਰੇ ਇੱਕ ਹਾਂ। ਪੰਥ ਪਾੜਨਾ ਪਾਪ ਹੈ, ਏਕਤਾ ਵਿੱਚ ਪ੍ਰਤਾਪ ਹੈ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦੇਵ ਜੀ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦੇਵ ਜੀ। ਗੁਰੂ ਨਾਨਕ ਦੇ ਸਿੱਖ ਹਾਂ, ਅਸੀਂ ਸਾਰੇ ਇੱਕ ਹਾਂ। ਗੁਰੂ ਨਾਨਕ ਦੇ ਧੰਨ ਗੁਰੂ ਗੋਬਿੰਦ, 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 ਧੰਨ ਗੁਰੂ ਗੋਬਿੰਦ। ਗੁਰੂ ਨਾਨਕ ਦੇ ਸਿੱਖ ਹਾਂ, ਅਸੀਂ ਸਾਰੇ ਇੱਕ ਹਾਂ। ਗੁਰੂ ਨਾਨਕ, ਧੰਨ ਗੁਰੂ ਨਾਨਕ।
गुरु गोबिंद सिंह जी पर भी सभी भारतीयों को गर्व होना चाहिए। जिनके बारे में लिखा है, बात कहूँ अब की, ना कहूँ तब की, अगर न होते गुरु गोबिंद तो सुन्नत होती सबकी। सभी भारतीयों को पूर्ण तौर पर गर्व होना चाहिए सतगुरु गोबिंद सिंह जी के ऊपर। तो हम इस खुशी को भगवान रामचंद्र की प्राण प्रतिष्ठा के मौके इस खुशी की भी साथ में जोड़ रहे हैं। सो हम सब एक हैं। यह संस्कृति इसे बोलते हैं, संस्कृति। संस्कृति इसे कहा जाता है। ये देखो, सब तरह के लोग, सारे महंत जी हमारे साथ आए हैं, मंदिर के सभी भक्तजन आए हैं, तो इसे बोलते हैं संस्कृति का एक ये स्वरूप है।
बहुत अच्छा।
एक थे, हम एक हैं, हम एक रहेंगे।
बहुत अच्छा भाव है भाई साहब।